ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰ ਵਾਲੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਨੇ ਸਾਡੇ ਸਭਨਾਂ ਦੇ ਜੋ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਪਾਂ ਰਲ ਮਿਲ ਕੇ ਆਨੰਦ ਮਾਣ ਰਹੇ ਹਾਂ। ਪਾਵਨ ਅਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕੀਤਾ ਸੀ, ਵਿਚਾਰ ਕੀਤੀ ਸੀ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਕਿ ਮਾਲਕਾ ਤੇਰੀਆਂ ਦਰ ਤੇ ਨਿਕਲਦੀਆਂ ਹੋਈਆਂ ਜਿਹੜੀਆਂ ਚੌਂਕੀਆਂ ਨੇ, ਤੇਰੇ ਝੁਲਦੇ ਹੋਏ ਨਿਸ਼ਾਨ ਸਾਹਿਬ, ਤੇਰੇ ਜਿਹੜੇ ਬੁੰਗੇ ਨੇ, ਇਹ ਸਦਾ ਦੇ ਲਈ ਜੁਗੋ ਜੁਗ ਅਟਲ ਰਹਿਣ। ਜਦੋਂ ਤੱਕ ਇਹ ਸੰਸਾਰ ਹੈ, ਜਦੋਂ ਤੱਕ ਇਹ ਜਹਾਨ ਹੈ, ਉਦੋਂ ਤੱਕ ਇਸੇ ਤਰ੍ਹਾਂ ਚੌਂਕੀਆਂ ਨਿਕਲਦੀਆਂ ਰਹਿਣ, ਇਸੇ ਤਰ੍ਹਾਂ ਜਿਹੜੇ ਝੰਡੇ ਨੇ, ਨਿਸ਼ਾਨ ਸਾਹਿਬ ਨੇ, ਉਹ ਝੂਲਦੇ ਰਹਿਣ, ਸੰਗਤਾਂ ਤੇਰੇ ਦਰ ਦੀਆਂ ਦਰਸ਼ਨ ਕਰਦੀਆਂ ਰਹਿਣ। ਤੇ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਉਹ ਹੈ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਕਿ ਧਰਮ ਦਾ ਜੈਕਾਰ ਕੀ ਹੈ? ਧਰਮ ਕਾ ਸਭ ਤੋਂ ਪਹਿਲੀ ਗੱਲ ਤੇ ਸਾਨੂੰ ਇਹ ਸਮਝਣੀ ਪਵੇਗੀ ਵੀ ਧਰਮ ਕੀ ਹੈ। ਜਦੋਂ ਸਾਨੂੰ ਧਰਮ ਦਾ ਪਤਾ ਲੱਗ ਜਾਵੇਗਾ ਤੇ ਜੈਕਾਰੇ ਦਾ ਪਤਾ ਲੱਗ ਜਾਵੇਗਾ, ਕਿਉਂਕਿ ਜੈਕਾਰੇ ਦਾ ਅਰਥ ਹੈ ਜੈ ਜੈਕਾਰ ਕਰਨੀ, ਬੋਲ ਬਾਲਾ। ਧਰਮ ਦਾ ਹਰ ਪਾਸੇ ਧਰਮ ਦਾ ਬੋਲ ਬਾਲਾ ਹੋਵੇ, ਹਰ ਪਾਸੇ ਧਰਮ ਦੀ ਜੈ ਜੈਕਾਰ ਹੋਵੇ। ਜਿਸ ਤਰ੍ਹਾਂ ਕੋਈ ਬੰਦੇ ਦੀ ਜੈ ਜੈਕਾਰ ਹੁੰਦੀ ਹੈ ਨਾ, ਇਲਾਕੇ ਦੇ ਵਿੱਚ ਬੜਾ ਨਾਮਣਾ ਹੁੰਦਾ ਹੈ। ਬੰਦਾ ਕਹਿੰਦਾ ਵੀ ਫਲਾਣਾ ਬੰਦਾ ਬੜਾ ਬੁਲੰਦੀਆਂ ਦੇ ਉੱਪਰ ਹੈ ਇਸ ਸਮੇਂ, ਉਹਦੀ ਬੜੀ ਜੈ ਜੈਕਾਰ ਹੈ, ਜਿਹਦੇ ਮੂੰਹ ਤੇ ਸੁਣੋ ਉਹਦਾ ਨਾਮ ਹੈ। ਇਸੇ ਤਰ੍ਹਾਂ ਸਤਿਗੁਰੂ ਕਿਰਪਾ ਕਰਦੇ ਵੀ ਉਹਦੀ ਕਿਸੇ ਇਲਾਕੇ ਦੇ ਅੰਦਰ ਜੈ ਜੈਕਾਰ ਹੋ ਸਕਦੀ ਹੈ, ਪਰ ਧਰਮ ਦੀ ਜਿਹੜੀ ਜੈਕਾਰ ਹੈ ਇਹ ਸਾਰੇ ਜਹਾਨ ਦੇ ਵਿੱਚ ਵਰਤ ਰਹੀ ਹੈ, ਸਾਰੇ ਜਹਾਨ ਦੇ ਵਿੱਚ ਹੋ ਰਹੀ ਹੈ। ਧਰਮ ਦਾ ਬੋਲਬਾਲਾ ਹਰ ਪਾਸੇ ਹੈ। ਧਰਮ ਹੈ ਕੀ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਦੀ ਤੁਸੀਂ ਬਾਣੀ ਨੂੰ ਪੜ੍ਹ ਕੇ ਵੇਖੋ, ਸਤਿਗੁਰਾਂ ਨੇ ਇੱਕ ਪੰਕਤੀ ਦੇ ਅੰਦਰ ਹੀ ਅਸਲ ਧਰਮ ਨੂੰ ਦੱਸ ਦਿੱਤਾ। ਸਾਡੀਆਂ ਨਜ਼ਰਾਂ ਦੇ ਵਿੱਚ ਜਿਹੜਾ ਵੱਖੋ ਵੱਖਰੇ ਧਰਮ ਬਣੇ ਹੋਏ ਨੇ, ਅਸੀਂ ਆਖਦੇ ਹਾਂ ਇਹ ਹਿੰਦੂ ਧਰਮ ਹੈ, ਇਹ ਸਨਾਤਨ ਧਰਮ ਹੈ, ਇਹ ਇਸਲਾਮ ਧਰਮ ਹੈ, ਬੋਧੀ ਧਰਮ ਹੈ। ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਇਹ ਸਭ ਬੰਦੇ ਦੇ ਬਣਾਏ ਹੋਏ ਮਤ ਨੇ, ਇਹ ਪਰਮਾਤਮਾ ਦਾ ਧਰਮ ਨਹੀਂ ਹੈ।
ਇਹਨੂੰ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਇਹ ਸਨਾਤਨ ਮਤ ਹੈ, ਇਹ ਸਿੱਖ ਪੰਥ ਹੈ, ਇਹ ਇਸਲਾਮ ਮਤ ਹੈ, ਇਹ ਬੋਧੀ ਮਤ ਹੈ, ਇਹ ਜੈਨੀ ਮਤ ਹੈ। ਪਰ ਜੇ ਇਹ ਗੱਲ ਆਖੀਏ ਵੀ ਇਹ ਧਰਮ ਹੈ, ਧਰਮ ਕੇਵਲ ਤੇ ਕੇਵਲ ਇੱਕੋ ਹੈ, ਉਹ ਹੈ ਇੱਕੋ ਧਰਮ ਦ੍ਰਿੜੈ ਸੱਚ ਕੋਈ। ਕਹਿੰਦੇ ਇੱਕੋ ਇੱਕ ਦੁਨੀਆ ਤੇ ਧਰਮ ਹੈ। ਜਿਸ ਦਿਨ ਬੰਦੇ ਨੂੰ ਇਹ ਨਿਸ਼ਚਾ ਹੋ ਗਿਆ ਨਾ, ਇਸ ਗੱਲ ਦੀ ਸਮਝ ਲੱਗ ਗਈ ਵੀ ਹਰ ਬੰਦੇ ਦਾ ਇੱਕੋ ਧਰਮ ਹੈ, ਤੇ ਉਹ ਧਰਮ ਕੀ ਹੈ? ਦ੍ਰਿੜੈ ਸੱਚ ਕੋਈ ਵੀ ਆਪਣੇ ਅੰਦਰ ਸੱਚ ਨੂੰ ਦ੍ਰਿੜ ਕਰ ਲੈਣਾ। ਤੇ ਹੁਣ ਜਿਸ ਬੰਦੇ ਨੇ ਅੰਦਰ ਸੱਚ ਨੂੰ ਧਰਮ ਕਰ ਲਿਆ, ਵੀ ਅੰਦਰ ਦ੍ਰਿੜ ਕਰ ਲਿਆ, ਉਹ ਹੁਣ ਕਿਸੇ ਵੀ ਮਤ ਦਾ ਹੋ ਸਕਦਾ। ਜ਼ਰੂਰੀ ਥੋੜਾ ਵੀ ਸਿੱਖ ਧਰਮ ਦਾ ਹੀ ਹੋਵੇਗਾ, ਸਿੱਖ ਮਤ ਦਾ ਹੀ ਹੋਵੇਗਾ। ਜ਼ਰੂਰੀ ਥੋੜਾ ਵੀ ਸਨਾਤਨ ਮਤ ਦੇ ਵਿੱਚ ਹੀ ਜਨਮ ਲੈਣ ਵਾਲਾ ਇਕੱਲਾ ਸੱਚ ਬੋਲ ਸਕਦਾ, ਕਿ ਉਹ ਸੱਚ ਤੇ ਸਭਨਾਂ ਦਾ ਸਾਂਝਾ ਹੈ ਨਾ। ਤੇ ਸਤਿਗੁਰਾਂ ਦੀ ਧੰਨ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਨੂੰ ਪੜ੍ਹੋ, ਉਹਨਾਂ ਨੂੰ ਪੁੱਛੀਏ ਵੀ ਸੱਚੇ ਪਾਤਸ਼ਾਹ, ਇਹ ਦੁਨੀਆ ਦੇ ਉੱਤੇ ਜਿਹੜੇ ਅਸੀਂ ਧਰਮ ਕਮਾ ਰਹੇ ਆ, ਸਭ ਧਰਮ ਨੇ। ਤੇ ਸਤਿਗੁਰੂ ਕਹਿੰਦੇ ਵੀ ਸਾਰਿਆਂ ਤੋਂ ਉੱਚਾ ਤੇ ਸਰਬੋਤਮ ਧਰਮ ਇੱਕੋ ਇੱਕ ਹੈ, ਉਹ ਕਹੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ। ਤੇ ਸਾਰਿਆਂ ਤੋਂ ਨਿਰਮਲ ਕਰਮ ਵੀ ਇਹੀ ਹੈ, ਤੇ ਸ੍ਰੇਸ਼ਟ ਧਰਮ ਤੇ ਹੈ ਹੀ, ਪਰ ਉਹਦੇ ਨਾਲ ਨਿਰਮਲ ਕਰਮ ਇਹ ਹੈ ਕਿ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦਾ ਸਿਮਰਨ ਕਰਨਾ। ਠੀਕ ਹੈ, ਬੰਦੇ ਦੇ ਵੱਖੋ ਵੱਖਰੇ ਮਤ ਦੇ ਵਿੱਚ ਉਹ ਜਨਮ ਲੈਂਦਾ ਹੈ, ਵੱਖੋ ਵੱਖਰੇ ਮਤ ਦੇ ਅਨੁਸਾਰ ਚੱਲਦਾ ਪਿਆ, ਪਰ ਸਤਿਗੁਰਾਂ ਦੀ ਇੱਕ ਆਪਾਂ ਬਾਣੀ ਪੜ੍ਹਦੇ ਹਾਂ, ਸੋਹਿਲਾ ਸਾਹਿਬ ਦੀ ਬਾਣੀ, ਉਹਦਾ ਤੁਸੀਂ ਦੂਸਰਾ ਸ਼ਬਦ ਪੜ੍ਹ ਕੇ ਵੇਖੋ। ਜਿਸ ਦਿਨ ਉਸ ਸ਼ਬਦ ਦੀ ਸਾਨੂੰ ਸਮਝ ਲੱਗੀ ਨਾ, ਰਮਜ਼ ਆ ਗਈ, ਤੇ ਉਸੇ ਦਿਨ ਸਾਡੇ ਅੰਦਰੋਂ ਜਿਹੜੀ ਵੈਰ ਦੀ ਭਾਵਨਾ ਹੈ, ਈਰਖਾ ਦੀ ਭਾਵਨਾ ਹੈ, ਨਫ਼ਰਤ ਦੀ ਭਾਵਨਾ, ਉਹ ਖਤਮ ਹੋ ਜਾਵੇਗੀ। ਕਹਿੰਦੇ ਠੀਕ ਹੈ, ਵੱਖੋ ਵੱਖਰੇ ਉਹਨਾਂ ਦੇ ਰਚਾਤਾ ਹੋ ਸਕਦੇ ਨੇ, ਵੱਖੋ ਵੱਖਰੇ ਧਰਮ ਗ੍ਰੰਥ ਹੋ ਸਕਦੇ ਨੇ, ਵੱਖੋ ਵੱਖਰੇ ਉਪਦੇਸ਼ ਹੋ ਸਕਦੇ ਨੇ, ਪਰ ਇਸ ਗੱਲ ਦਾ ਧਿਆਨ ਰੱਖਿਆ ਜੇ ਉਹ ਸਾਰੇ ਜਿਹੜੇ ਧਾਰਮਿਕ ਗ੍ਰੰਥ ਨੇ ਨਾ, ਉਹ ਸਾਰੇ ਧਾਰਮਿਕ ਗ੍ਰੰਥ ਕੇਵਲ ਇੱਕ ਪਰਮਾਤਮਾ ਦੀ ਗੱਲ ਪਏ ਕਰਦੇ। ਛੇ ਘਰ, ਛੇ ਗੁਰ, ਛੇ ਉਪਦੇਸ਼। ਛੇ ਘਰ ਕੀ ਨੇ? ਭਾਵ ਛੇ ਸ਼ਸਤਰ। ਤੇ ਛੇ ਸ਼ਸਤਰ ਤੇ ਛੇ ਗੁਰ। ਛੇ ਗੁਰ ਦਾ ਅਰਥ ਹੈ ਵੀ ਉਹ ਛੇ ਸ਼ਾਸਤਰਾਂ ਦੇ ਰਚੈਤਾ, ਭਾਵ ਉਹਨਾਂ ਨੂੰ ਲਿਖਣ ਵਾਲੇ ਜਿਹੜੇ ਰਾਈਟਰ ਨੇ, ਜਿਨ੍ਹਾਂ ਨੇ ਇਹ ਰਚਨਾ ਕੀਤੀ, ਉਹ ਨੇ ਗੁਰ। ਛੇ ਘਰ, ਛੇ ਗੁਰ, ਛੇ ਉਪਦੇਸ਼, ਤੇ ਛੇ ਸ਼ਸਤਰਾਂ ਦੇ ਵੱਖੋ ਵੱਖਰੇ ਜਿਹੜੇ ਆਪੋ ਆਪਣੇ ਉਪਦੇਸ਼ ਨੇ। ਪਰ ਕੀ ਹੈ? ਕਹਿੰਦੇ ਗੁਰ ਗੁਰ ਏਕੋ ਵੇਸ਼ ਅਨੇਕ। ਪਰ ਇਹ ਧਿਆਨ ਰੱਖਿਆ ਜੇ, ਠੀਕ ਹੈ, ਉਹ ਛੇ ਸ਼ਸਤਰ ਹੋ ਸਕਦੇ ਨੇ, ਉਹਨਾਂ ਦੇ ਵੱਖੋ ਵੱਖਰੇ ਰਚੈਤਾ ਹੋ ਸਕਦੇ ਨੇ, ਵੱਖੋ ਵੱਖਰੇ ਉਪਦੇਸ਼ ਹੋ ਸਕਦੇ ਨੇ, ਆਪੋ ਆਪਣਾ ਉਪਦੇਸ਼ ਦ੍ਰਿੜ ਕਰਦੇ ਪਏ ਨੇ, ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਗੁਰ ਗੁਰ ਏਕੋ, ਪਰ ਜਿਨ੍ਹਾਂ ਨੇ ਉਹ ਰਚਿਆ ਉਹਨਾਂ ਦੇ ਉੱਪਰ ਵੀ ਕੋਈ ਬੈਠਾ ਹੋਇਆ, ਉਹ ਹੈ ਕੇਵਲ ਇੱਕੋ ਇੱਕ ਪਰਮਾਤਮਾ। ਏਕੋ ਦਾ ਅਰਥ ਹੈ ਪਰਮਾਤਮਾ, ਏਕੋ ਵੇਸ਼। ਠੀਕ ਹੈ, ਪਰਮਾਤਮਾ ਇੱਕ ਹੈ, ਪਰ ਉਹਦੇ ਅਨੇਕਾਂ ਵੇਸ਼ ਹੋ ਸਕਦੇ ਨੇ। ਤੇ ਅੱਗੇ ਪੜੋ, ਬਾਬਾ ਜੈ ਘਰ ਕੀਰਤ ਹੋਏ। ਕਹਿੰਦੇ ਵੀ ਜਿਸ ਘਰ ਦਾ ਆਪਾਂ ਅਰਥ ਕਰਾਂਗੇ ਇੱਥੇ ਗ੍ਰੰਥ, ਕਿਉਂਕਿ ਸ਼ਸਤਰਾਂ ਦੀ ਗੱਲ ਚੱਲ ਰਹੀ ਹੈ ਨਾ, ਸ਼ਾਸਤਰਾਂ ਦੀ ਵੀ। ਕਹਿਣ ਲੱਗੇ ਵੀ ਜਿਸ ਗ੍ਰੰਥ ਦੇ ਵਿੱਚ ਮਾਲਕਾ ਤੇਰੀ ਵਡਿਆਈ ਹੋ ਰਹੀ ਹੈ ਨਾ, ਤੇਰੀ ਸ਼ੋਭਾ ਹੋ ਰਹੀ ਹੈ, ਤੇ ਮਾਲਕਾ ਉਹਨੂੰ ਤੂੰ ਆਪ ਵਡਿਆਈ ਦੇ ਰਿਹਾ। ਤੇ ਹੁਣ ਇੱਕ ਗੱਲ ਦਾ ਧਿਆਨ ਰੱਖਿਆ ਜੀ, ਬੰਦਾ ਕਹਿੰਦਾ, ਕਿਉਂਕਿ ਬੰਦੇ ਦੇ ਮਨ ਦੇ ਖਿਆਲ ਨੇ, ਮੇਰੇ ਮਨ ਦੇ ਖਿਆਲ ਆਪਣੇ ਨੇ, ਤੁਹਾਡੇ ਮਨ ਦੇ ਖਿਆਲ ਆਪਣੇ ਨੇ, ਪਰ ਆਪਾਂ ਅੱਜ ਮੰਗਦੇ ਕੀ ਪਿਆ? ਧਰਮ ਕੀ ਜੈਕਾਰ, ਕਿ ਧਰਮ ਦਾ ਬੋਲਬਾਲਾ ਹੋਵੇ ਹਰ ਪਾਸੇ। ਬੰਦਾ ਕਹਿੰਦਾ ਵੀ ਮੇਰਾ ਧਰਮ ਉੱਚਾ ਹੈ, ਹਰ ਬੰਦਾ ਕਹਿੰਦਾ ਹੈ ਨਾ, ਕੋਈ ਇਸਲਾਮ ਧਰਮ ਵਾਲਾ ਆਖੇਗਾ ਵੀ ਮੇਰਾ ਧਰਮ ਬੜਾ ਉੱਚਾ ਹੈ, ਸਿੱਖ ਮਤ ਵਾਲਾ ਆਖੇਗਾ ਵੀ ਸਿੱਖ ਮਤ ਬੜਾ ਉੱਚਾ ਹੈ, ਹਿੰਦੂ ਮਤ ਵਾਲਾ, ਸਨਾਤਨ ਮਤ ਵਾਲਾ ਆਖੇਗਾ ਵੀ ਮੇਰਾ ਮਤ ਬੜਾ ਉੱਚਾ ਹੈ। ਤੇ ਇਸੇ ਕਰਕੇ ਬੰਦੇ ਦੇ ਅੰਦਰ ਈਰਖਾ ਵੀ ਪੈਦਾ ਹੁੰਦੀ ਹੈ ਵੀ ਤੂੰ ਇਸਲਾਮ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਤੇਰੀ ਜਿਹੜੀ ਜਾਤੀ ਉੱਚੀ ਹੈ, ਤੂੰ ਬ੍ਰਾਹਮਣ ਹੈ, ਤੂੰ ਖੱਤਰੀ ਹੈ, ਤੂੰ ਸ਼ੂਦਰ ਹੈ, ਤੂੰ ਵੇਸ਼ ਹੈ, ਵੀ ਤੂੰ ਸਭ ਤੋਂ ਨੀਵੀਂ ਜਾਤੀ ਦਾ, ਮੈਂ ਤੇਰੇ ਨਾਲ ਬੋਲ ਨਹੀਂ ਸਕਦਾ, ਤੇਰਾ ਪਰਛਾਵਾਂ ਮੇਰੇ ਲਈ ਚੰਗਾ ਨਹੀਂ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਸਾਰਿਆਂ ਦਾ ਧਰਮ ਇੱਕੋ ਹੀ ਹੈ, ਮਾਲਕ ਕਿਸੇ ਦੇ ਨਾਲ ਭੇਦਭਾਵ ਨਹੀਂ ਕਰਦਾ ਪਿਆ। ਉਹ ਕਹਿੰਦੇ ਵੀ ਉਸ ਮਾਲਕ ਨੇ ਸਮੇਂ ਦੀ ਜਦੋਂ ਪੈਮਾਨੇ ਦੀ ਗੱਲ ਕੀਤੀ ਨਾ, ਹੁਣ ਸਾਰਿਆਂ ਲਈ ਵਿਸਵੇ ਵੀ ਬਰਾਬਰ ਨੇ, ਪਲ ਵੀ ਬਰਾਬਰ ਨੇ, ਘੜੀਆਂ ਵੀ ਬਰਾਬਰ ਨੇ। ਹੁਣ ਕਿਸੇ ਦਾ ਇਹ ਤੇ ਨਹੀਂ ਹੋ ਸਕਦਾ ਵੀ ਸਾਡੇ ਸੱਠ ਮਿੰਟਾਂ ਦਾ ਇੱਕ ਘੰਟਾ ਬਣਦਾ, ਦੂਸਰੇ ਧਰਮ ਦੇ ਵਿੱਚ ਜਾ ਕੇ ਕਿਤੇ ਬਾਹਠ ਮਿੰਟਾਂ ਦਾ ਇੱਕ ਘੰਟਾ ਬਣਦਾ ਹੋਵੇ, ਤੇ ਸਾਡਾ ਜੇਕਰ ਸੱਤ ਦਿਨਾਂ ਦਾ ਹਫਤਾ ਬਣਦਾ ਤੇ ਦੂਸਰਿਆਂ ਦਾ ਸੱਤ ਅੱਠ ਦਿਨਾਂ ਦਾ ਹਫਤਾ ਬਣਦਾ ਹੋਵੇ, ਇਦਾਂ ਤੇ ਨਹੀਂ ਹੋ ਸਕਦਾ। ਹੈ ਤਾਂ ਸਭ ਬਰਾਬਰ ਹੈ ਨਾ। ਹੁਣ ਸਾਡੇ ਲਈ ਸੂਰਜ ਹੋਰ ਚੜ੍ਹਦਾ ਹੋਵੇ ਤੇ ਦੂਸਰਾ ਜਿਹੜਾ ਬੰਦਾ ਹੈ ਉਹਦੇ ਲਈ ਸੂਰਜ ਹੋਰ ਚੜ੍ਹਦਾ ਹੋਵੇ, ਸਾਡੇ ਲਈ ਰੁੱਤ ਹੋਰ ਹੋਵੇ, ਦੂਸਰੇ ਲਈ ਰੁੱਤ ਹੋਰ ਹੋਵੇ। ਕਹਿੰਦੇ ਨਹੀਂ, ਵਿਸਵੇ ਚਸੀਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹੁਆ, ਸਾਰਿਆਂ ਦੇ ਲਈ ਬਰਾਬਰ ਹੈ। ਅੱਖ ਝਪਕੇਗਾ ਤੇ ਵਿਸਵਾ ਬਣ ਜਾਂਦਾ ਹੈ, ਤੀਹ ਵਿਸਵੇ ਦਾ ਪਲ ਬਣ ਜਾਂਦਾ ਤੇ ਸੱਠ ਪਲਾਂ ਦਾ ਇੱਕ ਘੜੀ ਬਣ ਜਾਂਦੀ ਹੈ। ਘੜੀਆਂ ਤੋਂ ਫਿਰ ਕੀ ਬਣ ਜਾਂਦਾ? ਪਹਿਰ ਬਣ ਜਾਂਦੇ ਨੇ। ਪਹਿਰਾਂ ਤੋਂ ਫਿਰ ਦਿਨ ਬਣ ਜਾਂਦੇ, ਦਿਨਾਂ ਤੋਂ ਹਫ਼ਤੇ ਬਣ ਜਾਂਦੇ, ਮਹੀਨੇ ਬਣ ਜਾਂਦੇ, ਸਾਲ ਬਣ ਜਾਂਦੇ। ਤੇ ਸਭਨਾਂ ਦੇ ਲਈ ਹੁਣ ਕੀ ਹੈ? ਸੂਰਜ ਏਕੋ ਰੁੱਤ ਅਨੇਕ। ਹੁਣ ਸੂਰਜ ਤਾਂ ਇੱਕੋ ਹੈ, ਕਦੇ ਤੇ ਹੈ ਨਹੀਂ ਵੀ ਇਸ ਜਗ੍ਹਾ ਤੇ ਸੂਰਜ ਹੋਰ ਚੜਿਆ ਹੋਵੇ, ਥੋੜਾ ਜਿਹਾ ਦੋ ਕਿਲੋਮੀਟਰ ਜਾਓ ਉੱਥੇ ਹੋਰ ਮੱਤ ਦਾ ਰਹਿ ਰਿਹਾ, ਹੋਰ ਮਜ਼ਹਬ ਦਾ ਰਹਿ ਰਿਹਾ, ਉਹਦੇ ਲਈ ਸੂਰਜ ਹੋਰ ਚੜਿਆ ਹੋਵੇ। ਇੱਥੇ ਸੂਰਜ ਤਪਸ਼ ਦੇ ਰਿਹਾ ਹੋਵੇ, ਉੱਥੇ ਕਿਸੇ ਨੂੰ ਠੰਡਕ ਦੇ ਰਿਹਾ ਹੋਵੇ, ਇਦਾਂ ਤੇ ਨਹੀਂ ਹੋ ਸਕਦਾ। ਕਿਉਂ? ਸੂਰਜ ਦਾ ਕਰਮ ਹੈ ਚਾਨਣ ਕਰਨਾ, ਉਹ ਆਪਣਾ ਕਰਮ ਨਿਭਾ ਰਿਹਾ। ਧਰਤੀ ਦਾ ਕਰਮ ਹੈ ਉਹਦੇ ਵਿੱਚ ਜੋ ਤੁਸੀਂ ਪਾਵੋਗੇ ਉਹ ਦੁੱਗਣਾ ਤਿਗਣਾ ਕਰਕੇ ਤੁਹਾਨੂੰ ਫਲ ਦਿੰਦੀ ਹੈ, ਕਈ ਗੁਣਾ ਕਰਕੇ ਉਹ ਆਪਣਾ ਧਰਮ ਨਿਭਾ ਰਹੀ ਹੈ। ਪਰ ਬੰਦਾ ਇੱਕ ਅਜਿਹਾ ਵੀ ਜਿਹਨੇ ਆਪਣੇ ਅੰਦਰ ਨਫ਼ਰਤ ਇੰਨੀ ਕੁ ਪੈਦਾ ਕਰ ਲਈ ਹੈ ਵੀ ਉਹ ਅਸਲੀ ਧਰਮ ਤੋਂ ਵਾਂਝਾ ਰਹਿ ਗਿਆ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਧਰਮੀ ਅਖਵਾਉਣਾ ਤੇ ਧਰਮ ਕਮਾਉਣ ਦੇ ਵਿੱਚ ਬੜਾ ਜ਼ਿਆਦਾ ਫਰਕ ਜੇ। ਧਰਮੀ ਅਖਵਾਉਣਾ ਹੋਵੇ ਨਾ, ਕਿਸੇ ਮਤ ਦੇ ਜੋ ਵੀ ਉਹਨਾਂ ਦੇ ਧਾਰਮਿਕ ਲਿਬਾਸ ਹੈ, ਤੁਸੀਂ ਲਿਬਾਸ ਪਹਿਨ ਲਓ, ਲਿਬਾਸ ਪਹਿਨ ਲਿਆ, ਤੁਸੀਂ ਜਾ ਰਹੇ ਹੋ, ਕਿਸੇ ਨੇ ਵੇਖ ਕੇ ਕਹਿਣਾ ਵੀ ਬੰਦਾ ਬੜਾ ਧਰਮੀ ਹੈ, ਕਿਉਂ ਲਿਬਾਸ ਪਹਿਨਿਆ ਹੋਇਆ। ਪਰ ਕੇਵਲ ਲਿਬਾਸ ਤੱਕ ਗੱਲ ਨਹੀਂ ਮੁੱਕਦੀ। ਤੇ ਸਤਿਗੁਰ ਦੀ ਬਾਣੀ ਇਹ ਗੱਲ ਆਖਦੀ ਹੈ ਵੀ ਭਲਿਆ ਤੂੰ ਧਰਮ ਕਮਾਉਣਾ ਹੈ, ਧਰਮੀ ਬਣਨਾ ਨਹੀਂ। ਬਣਨ ਦੇ ਲਈ ਸੈਕਿੰਡ ਲੱਗਣਗੇ, ਕੁਝ ਸੈਕਿੰਡ ਦੇ ਵਿੱਚ ਬਣ ਜਾਏਗਾ, ਪਰ ਧਰਮ ਕਮਾਉਣ ਦੇ ਲਈ ਕਈ ਵਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਤੇ ਬੰਦਾ ਫਿਰ ਵੀ ਧਰਮ ਨਹੀਂ ਕਮਾ ਸਕਦਾ। ਇੱਕ ਨਿੱਕੀ ਜਿਹੀ ਵਿਚਾਰ, ਕਿਸੇ ਨਾ ਪਾਠਸ਼ਾਲਾ ਦੇ ਵਿੱਚੋਂ ਕੁਝ ਬੱਚੇ ਨਿਕਲੇ, ਮਨ ਦੇ ਵਿੱਚ ਬੜੀ ਖੁਸ਼ੀ ਵੀ ਸਾਡੀ ਜਿਹੜੀ ਪੜ੍ਹਾਈ ਪੂਰੀ ਹੋ ਗਈ ਹੈ, ਬੜੇ ਸਾਲ ਹੋ ਗਏ ਨੇ ਅਸੀਂ ਆਪਣੇ ਉਸਤਾਦ ਕੋਲ ਪੜ੍ਹਦੇ ਹਾਂ, ਬੜਾ ਸਮਾਂ ਹੋ ਗਿਆ। ਮਨ ਦੇ ਵਿੱਚ ਚਾਅ ਇਸ ਗੱਲ ਦਾ ਵੀ ਅੱਜ ਅਸੀਂ ਘਰ ਜਾਵਾਂਗੇ। ਤੇ ਸਵਾਲ ਨੇ ਉਸਤਾਦ ਸੀ ਜਿਹੜਾ, ਉਹਨੇ ਜਾਣ ਤੋਂ ਪਹਿਲਾਂ ਕੁਝ ਕੁ ਸਵਾਲ ਪੁੱਛੇ, ਤੇ ਹੁਣ ਜਦੋਂ ਘਰ ਜਾਣ ਦੀ ਖੁਸ਼ੀ ਹੋਵੇ ਤੇ ਬੰਦਾ ਹੁਣ ਸਵਾਲਾਂ ਦੇ ਜਵਾਬ ਵੀ ਛੇਤੀ ਛੇਤੀ ਦੇਵੇਗਾ। ਕਹਿੰਦੇ ਜਲਦੀ ਜਲਦੀ ਉਹਨੇ ਸਵਾਲਾਂ ਦੇ ਜਵਾਬ ਦਿੱਤੇ ਤੇ ਉੱਥੋਂ ਤੁਰ ਪਏ ਨੇ ਨਮਸਕਾਰ ਕਰਕੇ ਆਪਣੇ ਉਸਤਾਦ ਨੂੰ। ਰਸਤੇ ਦੇ ਵਿੱਚ ਮਨ ਦੇ ਵਿੱਚ ਖਿਆਲ ਆਇਆ, ਕਹਿਣ ਲੱਗੇ ਵੀ ਉਸਤਾਦ ਨੇ ਸਾਨੂੰ ਅਨੇਕਾਂ ਸਵਾਲ ਪੁੱਛੇ ਨੇ, ਪਰ ਉਹਨਾਂ ਨੇ ਕਦੇ ਧਰਮ ਦੀ ਗੱਲ ਹੀ ਨਹੀਂ ਕੀਤੀ, ਧਰਮ ਦੇ ਕੋਈ ਸਵਾਲ ਹੀ ਨਹੀਂ ਪੁੱਛੇ, ਕਿਉਂਕਿ ਅਸੀਂ ਤੇ ਧਰਮ ਕਮਾਉਣਾ ਜਾ ਕੇ, ਵਿੱਦਿਆ ਤਾਂ ਪ੍ਰਾਪਤ ਕੀਤੀ ਹੈ। ਹੁਣ ਤੁਰਦਿਆਂ ਤੁਰਦਿਆਂ ਨਾ ਕਹਿੰਦੇ ਵੀ ਜਦੋਂ ਜਿਸ ਰਸਤੇ ਤੋਂ ਲੰਘ ਰਹੇ ਸਨ ਨਾ, ਅੱਗੇ ਕੰਡੇ ਖਿਲਰੇ ਪਏ ਨੇ ਕੰਡੇ, ਤੇ ਇੰਨੇ ਕੁ ਜ਼ਿਆਦਾ ਕੰਡੇ ਨੇ ਵੀ ਉਹਦੇ ਵਿੱਚੋਂ ਲੰਘਣਾ ਬੜਾ ਮੁਸ਼ਕਲ ਹੈ। ਜੇਕਰ ਕੋਈ ਰਾਹੀਗੀਰ ਉੱਥੋਂ ਲੰਘਦਾ ਨਾ, ਉਸ ਰਸਤੇ ਤੋਂ ਲੰਘਦਾ, ਜੇ ਪੈਰਾਂ ਦੇ ਵਿੱਚ ਜੋੜੇ ਵੀ ਪਾਏ ਨੇ ਤੇ ਜੋੜਿਆਂ ਦੇ ਵਿੱਚੋਂ ਵੀ ਕੰਡੇ ਚੁੱਭਦੇ ਨੇ, ਸੂਲਾਂ ਦੀ ਤਰ੍ਹਾਂ ਨੇ।
ਹੁਣ ਜਿਹੜੇ ਕੁਝ ਸਨ, ਕੁਝਾਂ ਨੇ ਤੇ ਆਖਿਆ ਵੀ ਇਦਾਂ ਕਰੀਏ ਵੀ ਆਪਾਂ ਬਚ ਬਚਾ ਕੇ ਇੱਥੋਂ ਲੰਘ ਜਾਂਦੇ ਹਾਂ। ਹੁਣ ਉਹ ਬਚ ਬਚਾ ਕੇ ਲੰਘ ਗਏ ਤੇ ਇੱਕ ਉੱਥੇ ਜਗ੍ਹਾ ਦੇ ਉੱਤੇ ਖਲੋਤਾ ਰਿਹਾ। ਉਹਨੂੰ ਕਹਿੰਦਾ ਵੀ ਤੂੰ ਵੀ ਆ ਜਾਓ। ਬਾਲ ਦੇ ਸਾਥੀ ਕਹਿੰਦੇ ਵੀ ਤੂੰ ਵੀ ਆ ਜਾ, ਆਪਾਂ ਜਲਦੀ ਚਲੀਏ, ਘਰ ਚਲੀਏ, ਹਨੇਰਾ ਹੋ ਜਾਵੇਗਾ। ਕਹਿੰਦੇ ਨਹੀਂ, ਖਲੋਤਾ ਕਾਹਤੋਂ? ਖਲੋਤਾ ਤਾਂ ਵਾਂ ਵੀ ਮੈਂ ਚਾਹੁੰਦਾ ਵੀ ਇਹ ਜਿਹੜੇ ਕੰਡੇ ਨੇ, ਇਹਨਾਂ ਕੰਡਿਆਂ ਨੂੰ ਮੈਂ ਚੁੱਕ ਕੇ ਸਾਈਡ ਤੇ ਕਰ ਦੇਵਾਂ, ਕੋਈ ਪਿੱਛੋਂ ਰਾਹੀਗੀਰ ਆਵੇ ਵੀ ਉਹਦੇ ਲੰਘਣ ਲਈ ਮੁਸ਼ਕਲ ਨਾ ਹੋਵੇ। ਉਹ ਖਲੋਤੇ ਸਨ, ਕਹਿੰਦੇ ਵੀ ਜਿਸ ਤਰ੍ਹਾਂ ਅਸੀਂ ਲੰਘ ਆਏ ਹਾਂ, ਤੂੰ ਵੀ ਬਚ ਕੇ ਲੰਘ ਗਿਆ, ਦੁਖੀ ਕੋਈ ਹੁੰਦਾ ਤੇ ਹੁਣ ਦੇ ਇਹਦੇ ਨਾਲ ਤੈਨੂੰ ਕੀ ਮਤਲਬ ਹੈ, ਤੂੰ ਤੇ ਸੁਖੀ ਹੈ ਨਾ, ਲੰਘ ਗਿਆ ਤੂੰ ਤੇ। ਉਹ ਕਹਿੰਦਾ ਨਹੀਂ। ਕਹਿੰਦੇ ਵੇਖ ਕੰਡੇ ਕਿੰਨੇ ਪਏ ਨੇ, ਕਿਵੇਂ ਕੱਲਾ ਚੁਗੇਗਾ? ਉਹ ਕਹਿੰਦੇ ਹੁਣ ਚੁਗਣ ਪਵਾਂਗਾ, ਜਿੰਨੇ ਕੁ ਚੁਗੇਗੇ ਚੁਗ ਲਵਾਂਗਾ, ਤੇ ਜਦੋਂ ਸੂਰਜ ਦੀ ਟਿੱਕੀ ਡੁੱਬ ਜਾਵੇਗੀ, ਰਾਤ ਹੋਵੇਗੀ, ਮੈਂ ਇਸ ਜਗ੍ਹਾ ਤੇ ਬਹਿ ਜਾਵਾਂਗਾ, ਤੇ ਜੇਕਰ ਕੋਈ ਰਾਹੀਗੀਰ ਦੀ ਆਵਾਜ਼ ਆਵੇਗੀ ਵੀ ਲਗਾ ਹੁੰਦਾ ਰਾਹ ਤੋਂ ਲੰਘਦਾ ਪਿਆ, ਮੈਂ ਆਵਾਜ਼ ਦੇ ਕੇ, ਹੋਕਾ ਦੇ ਕੇ ਆਖਾਂਗਾ ਵੀ ਇੱਥੇ ਕੰਡੇ ਖਿਲਰੇ ਨੇ, ਵੇਖ ਕੇ ਇਸ ਜਗ੍ਹਾ ਤੋਂ ਬਚ ਕੇ ਲੰਘਿਆ ਜੇ, ਤੇ ਅਗਲੀ ਸਵੇਰ ਹੋਵੇਗੀ ਫਿਰ ਮੈਂ ਚੁਗ ਲਵਾਂਗਾ। ਉਹ ਜਿਹੜੇ ਨਾਲ ਦੇ ਸਨ ਉਹ ਕਹਿੰਦੇ ਵੀ ਹੱਸਣ ਲੱਗ ਪਏ, ਕਹਿਣ ਲੱਗੇ ਵੀ ਇਹ ਤੂੰ ਮੂਰਖ ਹੈ, ਤੇਰੇ ਤੋਂ ਵੱਡਾ ਕੋਈ ਮੂਰਖ ਨਹੀਂ ਹੋ ਸਕਦਾ, ਵੀ ਤੂੰ ਭਲਿਆ ਲੰਘਣਾ ਤੇ ਆ ਜਾ, ਲੰਘ ਜਾ, ਸਾਡੇ ਵੀ ਅਸੀਂ ਵੀ ਮਸਾਂ ਉਸਤਾਦ ਨੇ ਛੁੱਟੀ ਦਿੱਤੀ ਹੈ ਵੀ ਘਰ ਚਲੀਏ। ਤੇ ਇੰਨੇ ਨੂੰ ਪਿੱਛੋਂ ਆਵਾਜ਼ ਆਈ। ਜਦੋਂ ਪਿੱਛੇ ਮੁੜ ਕੇ ਵੇਖਿਆ ਤੇ ਵੇਖਿਆ ਵੀ ਜਿਸ ਪਾਠਸ਼ਾਲਾ ਦੇ ਵਿੱਚ ਜਿਸ ਉਸਤਾਦ ਦੇ ਕੋਲ ਪੜ੍ਹੇ ਸਨ ਉਹ ਪਿੱਛੇ ਖਲੋਤਾ ਪਿਆ। ਉਹ ਕਹਿੰਦਾ ਬੱਚਿਓ, ਤੁਸੀਂ ਸਵਾਲ ਕੀਤਾ ਸੀ ਮੈਨੂੰ ਵੀ ਉਸਤਾਦ ਨੇ ਧਰਮ ਦੇ ਬਾਰੇ ਕਦੇ ਸਵਾਲ ਹੀ ਨਹੀਂ ਪੁੱਛਿਆ, ਕਦੇ ਗੱਲ ਹੀ ਨਹੀਂ ਕੀਤੀ। ਕਹਿੰਦੇ ਧਰਮ ਕਹਿਣਾ ਨਹੀਂ ਪੈਂਦਾ, ਧਰਮ ਕਮਾਉਣਾ ਚਾਹੀ ਕਮਾਉਣਾ ਪੈਂਦਾ ਹੈ। ਜੇਕਰ ਕਹਿ ਕੇ ਕਮਾਇਆ ਤੇ ਕੀ ਕਮਾਇਆ? ਤੁਹਾਡੇ ਸਾਰਿਆਂ ਦੇ ਵਿੱਚੋਂ ਕੇਵਲ ਇੱਕ ਬੱਚੇ ਨੇ ਕਰਮ ਕਮਾਇਆ, ਧਰਮ ਕਮਾਇਆ, ਉਹ ਹੈ ਇਹ ਬੱਚਾ। ਇਹਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮੈਂ ਤਾਂ ਲੰਘ ਜਾਵਾਂਗਾ, ਪਰ ਜਿਹੜੇ ਮੇਰੇ ਪਿੱਛੋਂ ਰਾਹੀਗੀਰ ਆਉਣਗੇ ਉਹਨਾਂ ਨੂੰ ਨਾ ਪਤਾ ਉਹਨਾਂ ਦੇ ਪੈਰਾਂ ਦੇ ਵਿੱਚ ਵੱਜ ਗਿਆ ਤੇ ਉਹਨਾਂ ਨੂੰ ਦੁੱਖ ਹੋਵੇਗਾ। ਇਹ ਹੈ ਅਸਲ ਦੇ ਵਿੱਚ ਧਰਮ ਕਮਾਉਣਾ, ਕਿਉਂਕਿ ਜਿਹੜਾ ਧੌਲ ਧਰਮ ਦਇਆ ਕਾ ਪੂਤ, ਇਹ ਦਇਆ ਦਾ ਪੁੱਤਰ ਹੈ ਧਰਮ। ਜਿੰਨੇ ਸਮੇਂ ਤੱਕ ਬੰਦੇ ਦੇ ਅੰਦਰ ਦਇਆ ਨਹੀਂ, ਜਿੰਨੇ ਸਮੇਂ ਤੱਕ ਅੰਦਰ ਸੰਤੋਖ ਨਹੀਂ, ਓਨੇ ਸਮੇਂ ਤੱਕ ਧਰਮ ਨਹੀਂ ਕਮਾ ਸਕਦੇ ਤੁਸੀਂ। ਧਰਮ ਦੀਆਂ ਭਾਵੇਂ ਬੰਦਾ ਗੱਲਾਂ ਜਿੰਨੀਆਂ ਮਰਜ਼ੀ ਕਰ ਲਵੇ, ਕਿਉਂ ਦਇਆ ਮਾਂ ਹੈ, ਸੰਤੋਖ ਪਿਤਾ ਹੈ, ਤੇ ਇਹਨਾਂ ਤੋਂ ਜਿਹੜੇ ਚੀਜ਼ ਦੀ ਆਮਦ ਹੋਈ, ਜਿਹੜੀ ਚੀਜ਼ ਪੈਦਾ ਹੋਈ, ਉਹ ਅਸਲ ਦੇ ਵਿੱਚ ਧਰਮ ਹੈ। ਦਇਆ ਤੇ ਧਰਮ ਜਿਹੜਾ ਸੰਤੋਖ ਤੋਂ ਰਲ ਕੇ ਧਰਮ ਪੈਦਾ ਹੁੰਦਾ, ਧਰਮ ਕਮਾਉਣਾ ਪੈਂਦਾ ਹੈ। ਤੇ ਧਰਮੀ ਅਖਵਾਉਣ ਦੇ ਵਿੱਚ ਬੜਾ ਫਰਕ ਹੈ। ਹਰ ਬੰਦਾ ਤੁਹਾਨੂੰ ਕਹਿ ਸਕਦਾ ਧਰਮੀ ਹੈ। ਤੇ ਇਹੀ ਗੱਲ ਸੀ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮੁਲਤਾਨ ਦੀ ਧਰਤੀ ਤੇ ਗਏ ਨੇ, ਇੱਕ ਮੁਸਾਫਰਖਾਨਾ ਸੀ, ਉਸ ਮੁਸਾਫਰਖਾਨਾ ਨੂੰ ਚਲਾਉਣ ਵਾਲਾ ਇੱਕ ਮਨੁੱਖ ਸੀ ਤੇ ਜਿਹੜੇ ਰਾਹਗੀਰ ਆਉਂਦੇ ਸਨ, ਜਦੋਂ ਉਸ ਮੁਸਾਫਰਖਾਨੇ ਦੇ ਵਿੱਚ ਰੁਕਦੇ, ਕੀ ਕਰਦਾ? ਅੱਧੀ ਰਾਤ ਹੁੰਦੀ, ਪਹਿਲਾਂ ਤੇ ਖਾਣ ਲਈ ਚੰਗਾ ਦਿੰਦਾ, ਪੀਣ ਲਈ ਚੰਗਾ ਦਿੰਦਾ, ਜਦੋਂ ਅੱਧੀ ਰਾਤ ਹੁੰਦੀ ਉਹਨਾਂ ਨੂੰ ਮਾਰ ਦਿੰਦਾ ਤੇ ਜੋ ਕੁਝ ਹੁੰਦਾ ਲੁੱਟ ਕੇ ਰੱਖ ਲੈਂਦਾ। ਇਸ ਕਰਮ ਦਾ ਕੇਵਲ ਉਸ ਨੂੰ ਪਤਾ ਸੀ ਜਾਂ ਉਹਦੇ ਸਾਥੀਆਂ ਨੂੰ ਪਤਾ ਸੀ, ਹੋਰ ਕਿਸੇ ਨੂੰ ਪਤਾ ਨਹੀਂ ਸੀ। ਆਲੇ ਦੁਆਲੇ ਦੇ ਜਿਹੜੇ ਲੋਕ ਸਨ ਉਹ ਬੜਾ ਧਰਮੀ ਕਹਿਣ, ਕਿਉਂਕਿ ਚਿੱਟੇ ਕੱਪੜੇ ਪਹਿਨ ਕੇ ਰੱਖਦਾ ਸੀ। ਕੋਈ ਮੁਸਲਮਾਨ ਲੰਘਦਾ ਤੇ ਆਖਦਾ ਵੀ ਸ਼ੇਖ, ਸ਼ੇਖ ਜੀ ਕਹਿ ਕੇ ਆਵਾਜ਼ ਮਾਰਦਾ, ਤੇ ਕੋਈ ਹਿੰਦੂ ਵੀਰ ਲੰਘਦਾ ਤੇ ਉਹਨੂੰ ਕਹਿਣ ਲੱਗਾ ਵੀ ਸ਼ਾਹ ਜੀ ਕਹਿ ਕੇ ਆਵਾਜ਼ ਮਾਰਦਾ ਵੀ ਤੂੰ ਸ਼ਾਹ ਹੈ, ਕਿਉਂ ਸੇਵਾ ਕਰਦਾ ਪਿਆ, ਸੇਵਾ ਕਰਨੀ ਕੋਈ ਮਾੜੀ ਗੱਲ ਥੋੜ੍ਹਾ ਹੈ। ਪਰ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਗਏ ਨੇ ਤੇ ਹੋਇਆ ਕੀ, ਫਰਕ ਕੀ ਪਿਆ? ਮਨ ਦੇ ਵਿੱਚ ਖਿਆਲ ਆਇਆ ਵੀ ਸਾਧੂ ਫਕੀਰ ਹੈ, ਕਿਉਂਕਿ ਉਸ ਸਮੇਂ ਜਿਹੜੇ ਫਕੀਰ ਸਨ ਨਾ, ਆਪਣੇ ਕੋਲ ਬਹੁਤ ਜ਼ਿਆਦਾ ਸੁਭਾਵ ਰੱਖਦੇ ਸਨ, ਪੈਸਾ ਧਨ ਦੌਲਤ ਰੱਖਦੇ ਸਨ। ਮਨ ਦੇ ਵਿੱਚ ਸੋਚਿਆ ਵੀ ਅੱਜ ਤੇ ਵੀ ਜਿਹੜਾ ਫਕੀਰ ਟੱਕਰਿਆ ਵੀ ਚੰਗਾ ਤਗੜਾ ਧਨੀ ਲੱਗਦਾ ਪਿਆ, ਵੀ ਅੱਜ ਤਾਂ ਚੰਗੀ ਗੇਮ ਵੱਜੇਗੀ, ਗੇਮ ਬਣੇਗੀ ਅੱਜ ਤੇ ਪੂਰੀ ਆ, ਬੜਾ ਧਨ ਦੇ ਵਿੱਚ ਫਾਇਦਾ ਹੋਵੇਗਾ, ਪਰ ਪਤਾ ਨਹੀਂ ਅਸਲ ਦੇ ਵਿੱਚ ਧਨ ਦੇ ਵਿੱਚ ਫਰਕ ਪੈਣਾ। ਤੇ ਹੁਣ ਉਡੀਕ ਕਰਦਾ ਪਿਆ, ਪਹਿਲਾਂ ਖਾਣ ਲਈ ਬੜਾ ਵਧੀਆ ਦਿੱਤਾ ਤੇ ਸਤਿਗੁਰਾਂ ਨਾ ਛਕਿਆ, ਫਿਰ ਆਖਿਆ ਵੀ ਤੁਹਾਡਾ ਬਿਸਤਰ ਤਿਆਰ ਹੈ, ਤੁਸੀਂ ਪਓ ਆਰਾਮ ਕਰੋ, ਸਵੇਰੇ ਫਿਰ ਤੁਸੀਂ ਜਾਣਾ, ਭਗਤ ਬੰਦਗੀ ਵੀ ਕਰਨੀ ਹੋਵੇਗੀ, ਭਗਤ ਬੰਦਗੀ ਕਰੋਗੇ ਤੇ ਕਹਿਣ ਲੱਗਾ ਸੋ ਜਾਓ ਆਰਾਮ ਨਾਲ, ਤੁਸੀਂ ਆਰਾਮ ਕਰੋ। ਪਰ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਮਰਦਾਨਿਆ ਇਦਾਂ ਕਰ, ਰਬਾਬ ਛੇੜ, ਆਪਾਂ ਬਾਣੀ ਪੜ੍ਹਨੀ ਹੈ। ਤੇ ਸੱਜਣ ਇਸ ਗੱਲ ਦੀ ਉਡੀਕ ਦੇ ਵਿੱਚ ਹੈ ਵੀ ਕਦੋਂ ਸੋਵੇ ਤੇ ਕਦੋਂ ਮੈਂ ਲੁੱਟਾਂ। ਤੇ ਬਸ ਬਾਬਾ ਬਾਣੀ ਉੱਥੇ ਕੀ ਪੜ੍ਹਦਾ ਪਿਆ, ਕਹਿਣ ਲੱਗਾ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕਹਿੰਦੇ ਭਲਿਆ ਸੱਜਣ ਉਹ ਹੁੰਦੇ ਨੇ ਵੀ ਜਿਹੜੇ ਹਰ ਸਮੇਂ ਤੇਰੇ ਨਾਲ ਚੱਲਦੇ ਨੇ ਤੇ ਜਿੱਥੇ ਲੇਖਾ ਮੰਗਿਆ ਜਾਵੇ ਉਸ ਜਗ੍ਹਾ ਦੇ ਉੱਤੇ ਅੱਗੇ ਹੋ ਕੇ ਤੇਰਾ ਲੇਖਾ ਦੇਣ। ਉਹ ਸੱਜਣ ਨਹੀਂ ਹੁੰਦੇ ਜਿਹੜੇ ਤੂੰ ਇਕੱਠੇ ਕਰ ਲਏ, ਉਹ ਦੁਨੀਆ ਦੇ ਵਿੱਚ ਰਹਿ ਕੇ ਜਦੋਂ ਮਾਲਕ ਦੇ ਦਰ ਤੇ ਹਿਸਾਬ ਮੰਗਿਆ ਗਿਆ ਹਿਸਾਬ ਨਾ ਮਿਲਿਆ। ਤੇ ਇਹ ਜਿਹੜਾ ਸੱਜਣ ਸੀ ਇਹ ਬੰਦਾ ਪੈਰਾਂ ਦੇ ਵਿੱਚ ਡਿੱਗ ਪਿਆ ਤੇ ਨਾਮ ਸੀ ਸੱਜਣ, ਜਿਹਨੂੰ ਆਪਾਂ ਸੱਜਣ ਠੱਗ ਕਰਕੇ ਪੜ੍ਹਦੇ ਹਾਂ। ਪਰ ਉਹਨੇ ਆਪਣੀ ਚੀਜ਼ ਨੂੰ ਮੰਨ ਲਿਆ, ਉਹਨੇ ਇਹ ਚੀਜ਼ ਪ੍ਰਵਾਨ ਕਰ ਲਈ ਵੀ ਮੈਂ ਲੁੱਟਣਾ ਵਾ, ਮੈਂ ਲੋਕਾਂ ਨੂੰ ਕਤਲ ਕੀਤਾ, ਮਾਰਿਆ। ਉਹ ਸਤਿਗੁਰਾਂ ਦੇ ਪੈਰਾਂ ਦੇ ਵਿੱਚ ਡਿੱਗ ਪਿਆ ਤੇ ਉਹਨੂੰ ਇੱਕੋ ਗੱਲ ਆਖੀ ਸੀ, ਸੱਜਣਾ ਤੇਰੇ ਕੰਮ ਸੱਜਣਾ ਵਾਲੇ ਨਹੀਂ, ਜਿਹੜਾ ਸੱਜਣ ਹੁੰਦਾ ਉਹ ਕਦੇ ਕਿਸੇ ਨੂੰ ਲੁੱਟਦਾ ਨਹੀਂ ਤੇ ਜਿਹੜਾ ਲੁੱਟਦਾ ਉਹ ਕਦੇ ਵੀ ਸੱਜਣ ਨਹੀਂ ਹੋ ਸਕਦਾ।
ਤੂੰ ਲਿਬਾਸ ਪਹਿਨਿਆ, ਲੋਕਾਂ ਨੇ ਤੈਨੂੰ ਆਖਿਆ ਵੀ ਇਹ ਧਰਮੀ ਹੈ, ਤੇ ਤੂੰ ਲੋਕਾਂ ਦੀ ਨਿਗਾਹ 'ਚ ਧਰਮੀ ਬਣ ਗਿਆ, ਧਰਮੀ ਅਖਵਾਉਣਾ ਸ਼ੁਰੂ ਕਰ ਗਿਆ, ਅਖਵਾਉਣਾ ਸ਼ੁਰੂ ਕਰ ਦਿੱਤਾ, ਪਰ ਤੂੰ ਧਰਮ ਨੂੰ ਕਮਾਇਆ ਨਹੀਂ। ਕੰਮ ਤੂੰ ਧਰਮ ਕਮਾਉਣ ਦੇ ਲਈ ਕੀਤਾ ਸੀ, ਮੁਸਾਫਰਖਾਨਾ ਖੋਲ੍ਹਿਆ ਸੀ ਵੀ ਲੋਕਾਂ ਦੀ ਮਦਦ ਕਰਾਂਗਾ, ਕੋਈ ਆਵੇਗਾ ਰਾਹੀਗੀਰ ਉਹਦੀ ਸੇਵਾ ਕਰਾਂਗਾ, ਪਰ ਤੂੰ ਧਰਮ ਕਮਾਉਣ ਦੀ ਬਜਾਏ ਤੂੰ ਧਰਮੀ ਅਖਵਾਉਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਣ ਲੱਗ ਪਿਆ। ਤੇ ਸੱਚ ਜਾਣਿਓ, ਉਸੇ ਦਿਨ ਤੋਂ ਨਾ ਭਾਈ ਸੱਜਣ ਨੇ ਫਿਰ ਹੁਣ ਧਰਮੀ ਅਖਵਾਇਆ ਨਹੀਂ, ਧਰਮ ਕਮਾਉਣ ਦੇ ਵੱਲ ਤੁਰ ਪਿਆ ਸੀ ਆ। ਕਿਉਂ? ਧਰਮ ਉਹ ਕਮਾ ਸਕਦਾ ਵੀ ਜਿਹਦੇ ਅੰਦਰ ਸੱਚ ਹੈ, ਤੇ ਸਭ ਤੋਂ ਵੱਡਾ ਧਰਮ ਸ੍ਰੇਸ਼ਟ ਧਰਮ ਹੀ ਹੈ ਵੀ ਜੈਕਾਰ ਤਾਂ ਹੋਵੇਗੀ। ਤੇ ਸਤਿਗੁਰੂ ਕਹਿੰਦੇ ਵੀ ਆਪਾਂ ਅਰਦਾਸ ਕਰਦੇ ਹਾਂ ਵੀ ਤੇਰੇ ਧਰਮ ਦੇ ਮਾਲਕਾ, ਜੋ ਤੂੰ ਪੈਦਾ ਕੀਤਾ ਤੇਰੀ ਜੈ ਜੈਕਾਰ ਹੋਵੇ, ਤੇ ਜੈ ਜੈਕਾਰ ਹੋਵੇਗੀ ਤਾਂ ਜੋ ਦੂਰੋਂ ਵੇਖ ਕੇ ਕੋਈ ਇਹ ਗੱਲ ਆਖੇ ਵੀ ਭਾਈ ਉਹ ਲਗਾਉਂਦਾ ਜੇ ਗੁਰੂ ਨਾਨਕ ਦਾ ਸਿੱਖ ਆ। ਤੇ ਜਿਸ ਦੇ ਅੰਦਰ ਸੱਚ ਹੋਵੇਗਾ, ਝੂਠ ਨੂੰ ਕੋਈ ਜਗ੍ਹਾ ਨਹੀਂ ਹੁੰਦੀ। ਜਿਹਦੇ ਅੰਦਰ ਸੱਚ ਹੈ ਉਹਦੇ ਅੰਦਰ ਕੋਈ ਲਾਲਚ ਦੀ ਬਿਰਤੀ ਨਹੀਂ ਹੁੰਦੀ। ਜਿਹਦੇ ਅੰਦਰ ਸੱਚ ਹੈ ਅੰਦਰ ਵਿਕਾਰ ਨਹੀਂ ਕੋਈ ਜਨਮ ਲੈਂਦਾ। ਜਿਹਦੇ ਅੰਦਰ ਸੱਚ ਹੈ ਕੋਈ ਈਰਖਾ, ਦਵੈਸ਼, ਜਿਹੜੇ ਔਗਣ ਨੇ ਔਗਣ ਨਹੀਂ ਅੰਦਰ ਹੁੰਦੇ। ਤੇ ਜਿੰਨੇ ਸਮੇਂ ਤੱਕ ਇਹ ਚੀਜ਼ਾਂ ਨੇ ਸਾਡੇ ਅੰਦਰ, ਅਸੀਂ ਸੱਚ ਨਹੀਂ ਕਮਾ ਸਕਦੇ, ਧਰਮ ਨਹੀਂ ਕਮਾ ਸਕਦੇ। ਅਰਦਾਸ ਕਰਨੀ ਆ ਵੀ ਮਾਲਕਾ ਤੇਰੇ ਧਰਮ ਕੀ ਜੈਕਾਰ ਹੋਵੇ, ਤੇ ਜੈ ਜੈਕਾਰ ਤਾਂ ਹੋ ਸਕਦੀ ਹੈ ਵੀ ਜਦੋਂ ਅਸੀਂ ਧਰਮ ਨੂੰ ਕਮਾਉਣਾ ਸ਼ੁਰੂ ਕਰ ਦੇਵਾਂਗੇ। ਧਰਮੀ ਮਾਲਕ ਦੇ ਅੱਗੇ ਅਰਦਾਸ ਕਰਾਂਗੇ, ਮਾਲਕਾ ਧਰਮ ਅਸੀਂ ਕਮਾਉਣਾ ਹੈ, ਕਿਰਪਾ ਕਰ ਤੂੰ ਸਾਡੇ ਤੇ ਆ। ਤੇ ਸੱਚ ਨੂੰ ਆਪਣੇ ਅੰਦਰ ਹਿਰਦੇ ਦੇ ਅੰਦਰ ਕਮਾਉਣਾ ਪਵੇਗਾ। ਕਿਉਂ? ਜਿਸ ਦਿਨ ਬੰਦਾ ਸੱਚ ਦੇ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦਾ ਨਾ, ਫਿਰ ਦੁਨੀਆ ਦੇ ਵਿੱਚ ਕੋਈ ਕਿਸੇ ਮਤ ਦਾ, ਕਿਸੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਅੰਦਰੋਂ ਨਫ਼ਰਤ ਖਤਮ ਹੋ ਜਾਂਦੀ ਹੈ। ਫਿਰ ਅੰਦਰ ਕਿਸੇ ਤਰ੍ਹਾਂ ਦੀ ਕੋਈ ਈਰਖਾ ਨਹੀਂ। ਇਸੇ ਕਰਕੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਆ ਨਾ, ਬਾਬੇ ਨਾਨਕ ਦੇ ਮੱਤ ਨੂੰ ਪੜ੍ਹਦੇ ਆ, ਤੇ ਬਾਬਾ ਨਾਨਕ ਆਪ ਚੱਲ ਕੇ ਵੱਖ-ਵੱਖ ਮਤਾਂ ਦੇ ਵਿੱਚ ਗਿਆ। ਕਾਬੇ ਮੇਰਾ ਮਾਲਕ ਗਿਆ, ਹਰਿਦੁਆਰ ਦੀ ਧਰਤੀ ਤੇ ਮਾਲਕ ਆਇਆ, ਜਗਨਨਾਥਪੁਰੀ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕੇ। ਇੱਕ ਜ਼ਿਮੀਂਦਾਰ ਦੀ ਬਾਣੀ ਨੂੰ ਇਕੱਠਾ ਕਰਦੇ ਪਏ ਨੇ, ਇੱਕ ਨਾਈ ਦੀ ਬਾਣੀ ਨੂੰ ਇਕੱਠਾ ਕਰਦੇ ਪਏ ਨੇ, ਇੱਕ ਹਰਜਾਈਆਂ ਬੁਣਨ ਵਾਲੇ ਦੀ ਬਾਣੀ ਨੂੰ ਲੈ ਕੇ ਚੱਲ ਰਹੇ ਪਏ ਨੇ। ਕਿਸ ਕਰਕੇ? ਕਿਉਂਕਿ ਉਹ ਸੱਚ ਦੇ ਰਸਤੇ ਤੇ ਚੱਲੇ ਸਨ। ਸੱਚ ਦੇ ਘਰ ਦੇ ਵਿੱਚ, ਧਰਮ ਦੇ ਘਰ ਦੇ ਵਿੱਚ ਕੋਈ ਜਾਤ ਪਾਤ ਮਾਇਨੇ ਨਹੀਂ ਰੱਖਦੀ, ਕੋਈ ਕਿਸ ਧਰਮ ਦੇ ਨਾਲ ਸੰਬੰਧ ਰੱਖਦਾ ਪਿਆ, ਕਿਸ ਜਾਤ ਦੇ ਨਾਲ ਸੰਬੰਧ ਰੱਖਦਾ, ਉੱਚਾ ਹੈ, ਨੀਵਾਂ ਹੈ, ਕਿਸ ਮਤ ਦੇ ਵਿੱਚੋਂ ਹੈ, ਇਸ ਚੀਜ਼ ਦਾ ਨਹੀਂ ਮਾਇਨੇ ਰੱਖਦਾ। ਇਸੇ ਕਰਕੇ ਗੁਰੂ ਨਾਨਕ ਦੇ ਘਰ ਦੇ ਜੇਕਰ ਪ੍ਰੇਮੀ ਰਹੇ, ਪੀਰ ਬੁੱਧੂ ਸ਼ਾਹ ਵਰਗੇ ਪ੍ਰੇਮ ਰਹੇ, ਪ੍ਰੇਮੀ ਰਹੇ ਨੇ, ਗੁਰੂ ਨਾਨਕ ਦੇ ਘਰ ਦੇ ਪ੍ਰੇਮੀ ਸਨ ਨਾ। ਟੋਡਰ ਮੱਲ ਜਿਹੜਾ ਪ੍ਰੇਮੀ ਬਣ ਗਿਆ ਕਿਹਦਾ? ਗੁਰੂ ਨਾਨਕ ਦੇ ਘਰ ਦਾ। ਕਿਉਂ? ਕਿਉਂਕਿ ਉਹ ਅਸਲ ਮੱਤ ਦੇ ਸੱਚ ਦੇ ਰਸਤੇ ਤੇ ਚੱਲਦੇ ਸਨ। ਤੇ ਜਦੋਂ ਸੱਚ ਦੇ ਰਸਤੇ ਤੇ ਚੱਲੀਏ ਨਾ, ਫਿਰ ਇਹ ਦੁਨੀਆ ਦੇ ਜਿੰਨੇ ਮੱਤ ਨੇ ਸਭ ਮੱਤ ਇੱਕ ਸਾਈਡ ਤੇ ਰਹਿ ਜਾਣਗੇ, ਸਭ ਜਾਤਾਂ ਪਾਤਾਂ ਸਭ ਕੁੱਲ ਇੱਕ ਸਾਈਡ ਤੇ ਰਹਿ ਜਾਣਗੇ। ਫਿਰ ਅੰਦਰੋਂ ਇੱਕੋ ਇੱਕ ਚੀਜ਼ ਨਿਕਲੇਗੀ, ਮਾਲਕਾ ਇਹ ਜਿੰਨਾ ਜਗਤ ਹੈ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ। ਤੇ ਜਦੋਂ ਬੰਦੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ, ਜਦੋਂ ਪਤਾ ਲੱਗ ਗਿਆ ਵੀ ਇੱਕ ਪਿਤਾ ਸਾਡਾ ਸਾਰਿਆਂ ਦਾ ਤੇ ਇੱਕ ਦੇ ਅਸੀਂ ਬੱਚੇ ਆ, ਤੇ ਅੰਦਰ ਸਾਡੇ ਅੰਦਰ ਭੇਦਭਾਵ ਰਹੇਗਾ? ਖਤਮ ਹੋ ਜਾਏਗਾ ਨਾ। ਫਿਰ ਅਸੀਂ ਕੋਈ ਇਹ ਨਹੀਂ ਆਖਾਂਗੇ ਵੀ ਇਹ ਬੜਾ ਅਮੀਰ ਹੈ, ਇਹ ਬੜਾ ਗਰੀਬ ਹੈ, ਇਹ ਕਿਸੇ ਉੱਚੇ ਮੱਤ ਦੇ ਨਾਲ ਸੰਬੰਧ ਰੱਖਦਾ ਹੈ, ਇਹ ਉੱਚੀ ਜਾਤ ਦੇ ਨਾਲ ਸੰਬੰਧ ਰੱਖਦਾ ਹੈ, ਇਹ ਬਿਜ਼ਨਸਮੈਨ ਹੈ, ਇਹ ਆਮ ਕਰਮ ਕਰਨ ਵਾਲਾ ਹੈ, ਇਹ ਆਮ ਦਿਹਾੜੀਦਾਰ ਹੈ। ਸਭ ਚੀਜ਼ਾਂ ਖਤਮ ਹੋ ਜਾਣਗੀਆਂ। ਤੇ ਜੈ ਜੈਕਾਰ ਵੀ ਤਾਂ ਹੁੰਦੀ ਹੈ, ਤੇ ਜੈਕਾਰ ਤਾਂ ਹੈ, ਇਹੀ ਅਰਦਾਸ ਕਰੀਏ, ਮਾਲਕਾ ਤੇਰੇ ਧਰਮ ਦੀ ਜੈਕਾਰ ਹੁੰਦੀ ਰਵੇ, ਹਰ ਪਾਸੇ ਵਡਿਆਈ ਹੋਵੇ, ਚੜ੍ਹਦੀ ਕਲਾ ਹੋਵੇ, ਬੋਲਬਾਲਾ ਹੋਵੇ। ਕਿਉਂ? ਕਿਉਂਕਿ ਇਹ ਧਰਮ ਹਮੇਸ਼ਾ ਸਦਾ ਦੇ ਲਈ ਰਹਿਣ ਵਾਲਾ ਹੈ। ਜਦੋਂ ਤੱਕ ਇਹ ਸੰਸਾਰ ਹੈ ਉਦੋਂ ਤੱਕ ਧਰਮ ਨੇ ਰਹਿਣਾ ਹੈ। ਇਸੇ ਕਰਕੇ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜਿੱਥੇ ਤੂੰ ਮੈਨੂੰ ਸਿੱਖੀ ਦੀ ਦਾਤ ਦਿੱਤੀ ਹੈ, ਕੇਸਾਂ ਦੀ ਦਾਤ ਮੇਰੀ ਝੋਲੀ 'ਚ ਪਾਈ, ਮੈਨੂੰ ਰਹਿਤ ਬਖਸ਼ੀ ਹੈ, ਮੈਨੂੰ ਵਿਵੇਕ ਬਖਸ਼ਿਆ, ਜਿਸ ਜਗ੍ਹਾ ਤੇ ਵਿਸਾਹ ਤੂੰ ਬਖਸ਼ਿਆ, ਮੈਨੂੰ ਭਰੋਸਾ ਬਖਸ਼ਿਆ, ਉਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲਾਂ ਤੂੰ ਦਾਨਾ ਸਿਰਦਾਨ ਨਾਮ ਦੀ ਦਾਤ ਮੇਰੀ ਝੋਲੀ 'ਚ ਪਾਈ ਸੀ। ਤੇ ਫਿਰ ਆਪਣੇ ਧਾਰਮਿਕ ਸਥਾਨਾਂ ਦੇ ਇਸ਼ਨਾਨ ਕਰਵਾਏ। ਤੇ ਫਿਰ ਅਰਦਾਸ ਹੋਈ, ਮਾਲਕਾ ਤੇਰੀਆਂ ਚੌਂਕੀਆਂ ਚੱਲਦੀਆਂ ਰਹਿਣ, ਤੇਰੇ ਝੰਡੇ ਝੂਲਦੇ ਰਹਿਣ, ਤੇਰੇ ਬੁੰਗੇ ਚੱਲਦੇ ਰਹਿਣ। ਤੇ ਅੱਜ ਅਰਦਾਸ ਇਹ ਕਰਦੇ ਆਂ ਵੀ ਮਾਲਕਾ ਧਰਮ ਕਾ ਜੈਕਾਰ ਹੋਵੇ। ਬੋਲੋ ਜੀ ਵਾਹਿਗੁਰੂ। ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਕਿਰਪਾ ਕਰੀ ਮਾਲਕਾ, ਇਸੇ ਤਰ੍ਹਾਂ ਧਰਮ ਦਾ ਬੋਲਬਾਲਾ ਹੋਵੇ, ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਚੱਲਦੇ ਰਹੀਏ, ਸੱਚ ਨੂੰ ਕਮਾਈਏ, ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ ਜੀ। ਸਤਿਗੁਰੂ ਕਿਰਪਾ ਕਰਨ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।